ਤੇ ਭਗਤ ਰਵਿਦਾਸ ਸਾਹਿਬ ਸਮਝਾਉਂਦੇ ਨੇ, ਯਾਦ ਰੱਖੀਂ, ਇੱਕ ਉਦਾਹਰਨ ਦੇ ਕੇ ਭਗਤ ਜੀ ਕਹਿੰਦੇ ਨੇ, ਜਿਵੇਂ ਇੱਕ ਰਾਜਨ ਰਾਤ ਨੂੰ ਸੌਂਦਾ ਨਾ, ਉਹਦੀਆਂ ਅੱਖਾਂ ਦੇ ਵਿੱਚ ਨੀਂਦਰ ਆਉਂਦੀ ਹੈ। ਨੀਂਦ ਆਉਣ ਤੋਂ ਬਾਅਦ ਉਹਨੂੰ ਉਹਦੇ ਦਿਮਾਗ ਦੇ ਵਿੱਚ ਇੱਕ ਸੁਪਨਾ ਆਉਂਦਾ, ਸੁਰਤ ਦੇ ਵਿੱਚ। ਉਹਦੇ ਕੋਲ ਸੁਪਨੇ ਦੀ ਨਿਆਈਂ ਵਿੱਚ ਸਾਰਾ ਰਾਜ ਭਾਗ ਖੋਹਿਆ ਜਾਂਦਾ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਸੁਪਨੇ ਵਿੱਚ ਜਿਵੇਂ ਰਾਜਾ ਭਿਖਾਰੀ ਬਣ ਜਾਂਦਾ ਹੈ, ਅੰਮ੍ਰਿਤ ਵੇਲੇ ਉੱਠਦਾ, ਅੱਖ ਖੁੱਲ੍ਹਦੀ ਹੈ, ਉਹਦੇ ਸਾਰੇ ਸਰੀਰ ਤੇ ਪਸੀਨਾ ਹੋਇਆ ਪਿਆ, ਪਸੀਨੋ ਪਸੀਨੀ ਹੋਇਆ ਪਿਆ। ਆਪਣੇ ਅਹਿਲਕਾਰਾਂ ਨੂੰ ਆਵਾਜ਼ ਮਾਰਦਾ। ਅਹਿਲਕਾਰ ਪੁੱਛਦੇ, ਕੀ ਹੋਇਆ ਰਾਜਨ? ਰਾਜਨ ਕਹਿੰਦਾ ਵੀ ਮੈਨੂੰ ਰਾਤੀ ਸੁਪਨਾ ਆਇਆ, ਮੇਰੇ ਕੋਲੋਂ ਸਾਰਾ ਰਾਜ ਭਾਗ ਖੁੱਸ ਗਿਆ। ਰਾਜ ਭਾਗ ਖੁੱਸਣ ਤੋਂ ਬਾਅਦ ਮੈਨੂੰ ਪਰਮੇਸ਼ਰ ਨੇ ਦੁਨੀਆ ਤੇ ਮੰਗਤਾ ਬਣਾ ਕੇ ਰੱਖ ਦਿੱਤਾ। ਅਛਤ ਰਾਜ ਬਿਸ਼ਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਐਸਾ ਤੇਰਾ ਹਾਲ ਹੈ ਸੰਸਾਰ ਦੇ ਅੰਦਰ। ਰਵਿਦਾਸ ਸਾਹਿਬ ਕਹਿੰਦੇ ਨੇ, ਪਿਆਰਿਆ, ਜਿਵੇਂ ਇੱਕ ਸੁਪਨੇ ਦੀ ਨਿਆਈਂ ਵਿੱਚ ਇੱਕ ਰਾਜਾ ਵਾਰ-ਵਾਰ ਪਛਤਾਉਂਦਾ ਹੈ, ਤੇਰੇ ਪੱਲੇ ਉਦੋਂ ਕੇਵਲ ਪਛਤਾਵਾ ਰਹਿ ਜਾਵੇਗਾ ਜਦੋਂ ਤੂੰ ਸੰਸਾਰ ਤੋਂ ਤੇਰਾ ਜਾਣ ਦਾ ਸਮਾਂ ਆ ਗਿਆ। ਉਦੋਂ ਵਾਰ-ਵਾਰ ਬੰਦਾ ਪਛਤਾਉਂਦਾ ਹੈ, ਵਾਰ-ਵਾਰ ਦੁਨੀਆ ਤੋਂ ਪਛਤਾਵਾ ਉਹਦੇ ਪੱਲੇ ਰਹਿ ਜਾਂਦਾ, ਜਦੋਂ ਸਾਰੀ ਜ਼ਿੰਦਗੀ ਉਹਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ। ਅਖੀਰ ਦੇ ਵਿੱਚ ਭਗਤ ਰਵਿਦਾਸ ਸਾਹਿਬ ਬੜਾ ਸੋਹਣਾ ਸਮਝਾਉਂਦੇ ਆ ਸੋਰਠ ਰਾਗ ਦੇ ਅੰਦਰ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਬੜੇ ਸੋਹਣੇ ਆਸਾਂ ਦੇ ਮਹਿਲ ਮਨੁੱਖ ਖੜ੍ਹੇ ਕਰ ਲੈਂਦਾ, ਬੜੇ ਸੁਪਨਿਆਂ ਦੇ ਮਹਿਲ ਖੜ੍ਹੇ ਕਰ ਲੈਂਦਾ, ਪਰ ਸਾਰੇ ਸੁਪਨੇ ਉਹਦੇ ਪੂਰੇ ਨਹੀਂ ਹੁੰਦੇ। ਜੇ ਕੋਈ ਬੰਦਾ ਕਵੇ ਨਾ ਵੀ ਮੈਂ ਸਾਰੇ ਸੁਪਨੇ ਪੂਰੇ ਕਰਕੇ ਸੰਸਾਰ ਤੋਂ ਚਲਾ ਜਾਵਾਂ, ਜਾਂ ਮੈਂ ਸਰਫਾ ਕਰਕੇ ਥੋੜ੍ਹਾ ਥੋੜ੍ਹਾ ਆਪਣੇ ਬੱਚਿਆਂ ਲਈ ਜੋੜ ਲਵਾਂ, ਆਪਣੇ ਪਰਿਵਾਰਾਂ ਲਈ ਜੋੜ ਲਵਾਂ, ਮਹਾਰਾਜ ਕਹਿੰਦੇ ਨੇ ਸਰਫੈ ਸਰਫੈ ਸਦਾ ਸਦਾ ਐਵੇਂ ਗਈ ਵਿਹਾਏ, ਨਾਨਕ ਕਿਸਨੋ ਆਖੀਐ ਵਿਣ ਪੁੱਛਿਆਂ ਹੀ ਲੈ ਜਾਏ। ਕਹਿੰਦੇ ਨੇ ਬੰਦਾ ਸਰਫੇ ਸਰਫਾ ਕਰਦਾ ਸਾਰੀ ਜ਼ਿੰਦਗੀ ਬਤੀਤ ਕਰ ਲੈਂਦਾ, ਪਰ ਜਦੋਂ ਉਹਦਾ ਅਖੀਰਲਾ ਸਮਾਂ ਆਉਂਦਾ ਫਿਰ ਪਰਮੇਸ਼ਰ।